ਪਰ ਜੋ ਪੰਜਾਬ ਦੀ ਸਥਿਤੀ ਹੈ, ਸਰਦਾਰ ਹਰਮੀਤ ਸਿੰਘ ਜੀ, ਕਹਿੰਦੇ ਕਿ ਢਾਈ ਸੌ ਤੋਂ ਵੱਧ ਪਿੰਡ ਪੂਰੀ ਤਰ੍ਹਾਂ ਲਗਭਗ ਪਾਣੀ 'ਚ ਡੁੱਬੇ ਨੇ, ਲੱਖਾਂ ਏਕੜ ਜ਼ਮੀਨ ਡੁੱਬੀ ਹੈ ਤੇ ਅੱਧੀ ਦਰਜਨ ਦੇ ਕਰੀਬ ਜਿਹੜੇ ਆਰਜੀ ਕੱਚੇ ਬੰਨ੍ਹ ਹੁੰਦੇ ਨੇ, ਟੈਂਪਰੇਰੀ ਬੰਨ੍ਹ ਨੇ, ਉਹ ਟੁੱਟ ਚੁੱਕੇ ਨੇ। ਐ ਕਈ ਥਾਵਾਂ ਦੇ ਉੱਤੇ ਫੌਜ ਵੱਲੋਂ ਸਹਾਇਤਾ ਕੀਤੀ ਜਾ ਰਹੀ ਹੈ, ਪਰ ਸਰਕਾਰ ਧਰਤੀ ਤੇ ਨਜ਼ਰ ਨਹੀਂ ਆ ਰਹੀ ਅਜੇ ਤੱਕ। ਲੋਕਾਂ ਦੇ ਮਨਾਂ 'ਚ ਇਹ ਜ਼ਰੂਰ ਹੈ ਕਿ ਇਹ ਤਾਂ ਆਮ ਘਰਾਂ ਦੇ ਮੁੰਡੇ ਸੀ, ਤਾਂ ਸਧਾਰਨ ਸੀ। ਇੱਥੋਂ ਤੱਕ ਕਿ ਮੰਤਰੀ ਐਮਐਲਏ ਵੀ ਕਿਤੇ ਲੱਭੇ ਨਹੀਂ ਲੱਭਦੇ। ਇੱਕ ਵੀਡੀਓ ਜ਼ਰੂਰ ਇੱਕ ਮੰਤਰੀ ਦੀ ਮੈਨੂੰ ਲੱਭੀ ਕਿ ਉਹ ਕਿਸ਼ਤੀ ਸਵਾਰ ਹੋ ਕੇ ਜਾ ਰਿਹਾ, ਜਾਣ ਦੀ ਤਿਆਰੀ ਕਰ ਰਿਹਾ ਤੇ ਵਿੱਚ ਆਵਾਜ਼ ਆ ਰਹੀ ਹੈ ਕੈਮਰਾ ਨੂੰ ਕਿ ਤੂੰ ਦੂਈ ਕਿਸ਼ਤੀ ਸਵਾਰ ਹੋ ਜਾ, ਕੈਮਰਾ ਚਾਲੂ ਕਰ ਲੈ, ਆਪਣਾ ਗਲ 'ਚ ਪਾ ਲੈ। ਮਤਲਬ ਇਹ ਰਾਹਤ ਦੇਣ ਜਾਏ ਨੇ ਜਿਹੜਾ ਗਏ ਵੀ ਨੇ ਕਿ ਤਸਵੀਰਾਂ ਖਿਚਵਾਉਣ ਜਾ ਰਹੇ ਨੇ? ਪਰ ਪੰਜਾਬ ਦੀ ਸਥਿਤੀ ਕਾਫੀ ਫਿਕਰਮੰਦੀ ਵਾਲੀ ਹੈ ਜੀ।
ਨਹੀਂ, ਬਹੁਤ ਫਿਕਰਮੰਦੀ ਵਾਲੀ ਹੈ, ਬਹੁਤ ਫਿਕਰਮੰਦੀ ਵਾਲੀ ਇਸ ਕਰਕੇ ਵੀ ਅਗਲੇ ਕੁਝ ਦਿਨ ਵੀ ਅਜੇ ਦੋ ਤਿੰਨ ਦਿਨ ਤਾਂ ਕਹਿੰਦੇ ਨੇ ਕਾਫੀ ਜ਼ਿਆਦਾ ਭਾਰੀ ਰਹਿਣ ਦੀ ਸੰਭਾਵਨਾ ਹੈ।
ਹੂੰ
ਜੇ ਬਰਸਾਤ ਹੋ ਜਾਂਦੀ ਹੈ ਹੋਰ ਜ਼ਿਆਦਾ, ਜਿਵੇਂ ਜਦ ਇੱਕ ਵੇਗ ਹੁੰਦਾ ਪਾਣੀ ਦਾ ਨਾ, ਉਹ ਚ ਥੋੜਾ ਜਿਹਾ ਵੀ ਹੋਰ ਰਲ ਜੇ ਉਹ ਤਾਂ ਫਿਰ ਕਈ ਵਾਰ ਮਲਟੀਪਲਾਈ ਹੁੰਦਾ, ਕਈ ਗੁਣਾ ਵੱਧਦਾ। ਜਿਹੜੇ ਬੰਨ ਹੁਣ ਮਾੜੇ ਮੋਟੇ ਉਸ ਕਗਾਰ ਤੇ ਨੇ, ਇਹਨਾਂ ਨੇ ਮੀਟਿੰਗਾਂ ਵੀ ਕੀਤੀਆਂ ਨੇ ਬੀਬੀਐਮਬੀ ਨੇ ਕਿ ਜੇ ਬੰਨ 'ਚ ਇੱਕ ਫੁੱਟ ਵੱਧ ਗਿਆ ਤਾਂ ਇੰਨਾ ਪਾਣੀ ਛੱਡਣਾ, ਇੰਨਾ ਵੱਧ ਗਿਆ ਇੰਨਾ ਲਗਾਤਾਰ ਛੱਡਦੇ ਰਹਿਣਾ ਚੌਵੀ ਘੰਟੇ। ਜਿਵੇਂ ਜਿਵੇਂ ਉਹ ਪਾਣੀ ਛੁੱਟਦਾ ਰਹਿੰਦਾ ਹੋਰ ਜ਼ਿਆਦਾ, ਕਿਤੇ ਇੱਕ ਲੱਖ ਕਿਊਸਕ ਤੋਂ ਵੱਧ ਛੱਡਿਆ ਗਿਆ, ਕਿਤੇ ਕਿੰਨਾ ਛੱਡਿਆ ਗਿਆ, ਕਿਤੇ ਕਿੰਨਾ ਛੱਡਿਆ ਗਿਆ। ਫਿਰ ਉਹ ਕੱਲੀ ਬਰਸਾਤ ਵਾਲਾ ਸਵਾਲ ਨਹੀਂ ਹੁੰਦਾ, ਫਿਰ ਉਹ ਹੜ੍ਹ ਉੱਪਰੋਂ ਵੇਗ ਆਉਂਦਾ ਉਹਦਾ ਤਾਂ, ਤੇ ਉਹ ਵੇਗ ਮਤਲਬ ਬਰਬਾਦੀ ਕਰਦਾ। ਬਹੁਤ ਸਾਰੇ ਲੋਕ ਆਪਸ ਦੇ ਵਿੱਚ ਲੋਕਾਂ ਨੇ ਬਥੇਰੀ ਕੋਸ਼ਿਸ਼ ਕੀਤੀ ਹੈ ਇੱਕ ਦੂਜੇ ਦੀ ਮਦਦ ਕਰਨ ਦੀ, ਇੱਕ ਦੂਜੇ ਦਾ ਬੰਨ ਖੜਾ ਰਹੇ ਬੋਰੀਆਂ ਭਰ ਕੇ ਲਾਉਣ ਦੀ, ਜਿੰਨੀ ਵੀ ਸਮਰੱਥਾ ਹੁੰਦੀ ਹੈ ਲੋਕਾਂ 'ਚ, ਜਿੰਨੇ ਵੀ ਸਾਧਨ ਹੁੰਦੇ ਨੇ, ਆਪਣੇ ਆਪ ਤਾਂ ਉਹ ਕਰਦੇ ਰਹੇ। ਪਰ ਸਰਕਾਰ ਸਮਾਂ ਰਹਿੰਦੇ ਨਹੀਂ ਜਾਂਦੀ ਰਹੀ ਆ। ਹੁਣ ਇਹ bhagwant mann ਹੋਣੀ ਵਿਰੋਧੀ ਧਿਰ ਦੇ ਅਟੈਕ ਦੇ ਅਧੀਨ ਨੇ, ਕਿਉਂਕਿ ਉਹ ਦੋ ਦਿਨ ਤੋਂ ਤਾਮਿਲਨਾਡੂ ਦੇ ਵਿੱਚ ਜਾ ਰਹੇ ਨੇ ਤੇ ਉੱਥੇ ਕਹਿ ਰਹੇ ਨੇ ਕਿ ਮੈਨੂੰ ਤਾਂ ਜੀ ਚੀਫ ਗੈਸਟ ਬਣਾਇਆ, ਚੰਗੀ ਗੱਲ ਹੈ, ਮੈਂ ਵੀ ਨਾਸ਼ਤਾ ਸਾਡੇ ਸਕੂਲਾਂ 'ਚ ਵੀ ਲਾਗੂ ਕਰਾਂਗੇ। ਠੀਕ ਗੱਲ ਹੈ ਉਹ, ਪਰ ਮੈਨੂੰ ਤਾਂ ਇਹ ਸਮਝ ਨਹੀਂ ਆਈ, ਸਿੱਖਿਆ ਕ੍ਰਾਂਤੀ ਤਾਂ ਤੁਸੀਂ ਲਿਆਂਦੀ ਹੈ, ਸਾਰਾ ਦੇਸ਼ ਤੁਹਾਡੇ ਮਾਡਲ ਨੂੰ ਦੇਖ ਰਿਹਾ ਤੇ ਤੁਸੀਂ ਤਾਮਿਲਨਾਡੂ ਮਾਡਲ ਤੇ ਜਾ ਕੇ ਪ੍ਰਭਾਵਿਤ ਹੋ ਰਹੇ ਹੋ ਹੁਣ ਜਾ ਕੇ, ਜਿਹੜਾ ਸਕੂਲਾਂ ਦੇ ਵਿੱਚ ਜੇ ਕੋਈ ਗੱਲ ਹੋ ਰਹੀ ਹੈ। ਦੂਜੀ ਗੱਲ ਇਹ ਹੈ ਕਿ ਜੇ ਪਿੱਛੇ ਕੋਈ ਇਹੋ ਜਿਹੀ ਕੁਦਰਤੀ ਆਫਤ ਆਈ ਹੋਵੇ ਜਾਂ ਮੈਨ ਮੇਡ, ਲੋਕ ਇੰਟਰਨੈਸ਼ਨਲ ਟੂਰ ਵੀ ਛੱਡ ਦਿੰਦੇ ਨੇ, ਉਹਨਾਂ ਨੂੰ ਕਹਿ ਦਿੰਦੇ ਨੇ ਵੀ ਮੇਰੀ ਮਜਬੂਰੀ ਹੈ, ਮੇਰੀ ਸਟੇਟ ਸੰਕਟ ਦੇ ਵਿੱਚ ਹੈ, ਮੈਂ ਨਹੀਂ ਆ ਸਕੂੰਗਾ, ਮੇਰਾ ਉੱਥੇ ਰਹਿਣਾ ਬੜਾ ਜ਼ਰੂਰੀ ਹੈ। ਜ਼ਰੂਰੀ ਨਹੀਂ ਹੁੰਦਾ ਕਿ ਚੀਫ ਮਿਨਿਸਟਰ ਜਾ ਕੇ ਬੰਨ ਆਪ ਮਾਰਦਾ, ਪਰ ਜੇ ਉਹ ਸੁਪਰਵਾਈਜ਼ ਕਰਦਾ, ਲਗਾਤਾਰ ਪੁੱਛਦਾ ਡੀਸੀਆਂ ਨੂੰ, ਹੋਰਾਂ ਲੋਕਾਂ ਨੂੰ ਵੀ ਦੱਸੋ ਜੀ ਕੀ ਕਰਨਾ। ਔਰ ਜਿੱਥੇ ਕਿਤੇ ਹਾਲਾਂਕਿ ਡੀਸੀ ਨੂੰ ਇਹ ਹੱਕ ਹੈ ਕਿ ਉਹ ਜਦੋਂ ਵੀ ਚਾਹੇ, ਜੇ ਉਹਨਾਂ ਤੋਂ ਸਿਵਲ ਪ੍ਰਸ਼ਾਸਨ ਤੋਂ ਨਹੀਂ ਮਾਮਲਾ ਸੈੱਟ ਆਉਂਦਾ ਤਾਂ ਫੌਜ ਬੁਲਾ ਸਕਦਾ। ਕੀ ਤੁਸੀਂ ਸਮਾਂ ਰਹਿੰਦੇ ਇਹਨਾਂ ਬੰਨ ਟੁੱਟਣ ਦੇ, ਜਦੋਂ ਲੋਕਾਂ ਨੂੰ ਵੀਡੀਓ 'ਚ ਦਿਖਾਈ ਦੇ ਰਹੇ ਨੇ, ਸਮਾਂ ਰਹਿੰਦੇ ਫੌਜ ਬੁਲਾਈ ਉਹਨਾਂ ਬੰਨਾਂ ਤੇ?
ਜੇ ਸਮਾਂ ਰਹਿੰਦੇ ਬਣਾਉਂਦੇ, ਹੁਣ ਬੁਲਾਈ ਹੈ ਪਠਾਨਕੋਟ ਬੁਲਾ ਲਈ ਜਾਂ ਬਾਕੀ ਜਿੱਥੇ ਚੱਲ ਗਿਆ, ਉਹ ਚਲੋ ਰੈਸਕਿਊ ਲਈ ਬੁਲਾਉਂਗੇ ਤੁਸੀਂ ਮਾੜਾ ਮੋਟਾ ਵੀ ਜਿਹੜਾ ਕੋਈ ਕਿਤੇ ਰਹਿ ਗਿਆ ਕਿਉਂਕਿ ਉਹਦੇ ਕੋਲ ਚੌਪਰ ਹੈ, ਫਲਾਨਾ ਧਮਕਾ। ਪਰ ਜੇ ਉਹ ਹੁੰਦਾ ਹੀ ਨਾ ਕਾਰਵਾਈ, ਜੇ ਬੰਨ੍ਹ ਹੀ ਮਜ਼ਬੂਤ ਕਰਨ ਲਈ ਜਦੋਂ ਤੁਹਾਨੂੰ ਲੱਗਿਆ ਵੀ ਇੰਨਾ ਨੁਕਸਾਨ ਹੋ ਸਕਦਾ, ਉਦੋਂ ਹੀ ਬੁਲਾ ਲੈਂਦੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਤਾਂ ਸ਼ਾਇਦ ਹੋਰ ਚੀਜ਼ਾਂ ਦੀ ਬਚਤ ਰਹਿ ਜਾਂਦੀ। ਫੈਸਲਾ ਤਾਂ ਅਧਿਕਾਰੀਆਂ ਨੇ ਕਰਨਾ ਹੁੰਦਾ ਨਾ, ਜਿਹੜੇ ਮੌਕੇ ਤੇ ਸੋਚ ਕੇ ਕਰਦੇ ਨੇ, ਜਾਂ ਗਵਰਨਮੈਂਟ ਨੇ ਕਰਨਾ ਹੁੰਦਾ। ਇਹੋ ਜਿਹੇ ਮਾਮਲਿਆਂ 'ਚ ਤਾਂ ਐਮਰਜੈਂਸੀ ਕੈਬਨਿਟ ਸੱਦ ਕੇ ਕੋਈ ਨਾ ਕੋਈ ਫੈਸਲੇ ਲੈਣੇ ਹੁੰਦੇ ਨੇ ਕਿ ਦੱਸੋ ਜੀ ਆਪਾਂ ਕੀ ਕਰੀਏ ਜਾਂ ਕਿਸ ਢੰਗ ਦੇ ਨਾਲ ਗੱਲ ਕਰਨੀ ਹੈ। ਔਰ ਉਹਨਾਂ ਨੇ ਇੱਕ ਬਿਆਨ ਦਿੱਤਾ, ਕੇਜਰੀਵਾਲ ਦਾ ਟਵੀਟ ਜ਼ਰੂਰ ਦਿੱਲੀ ਤੋਂ ਆਇਆ ਕਿ ਬਹੁਤ ਮੁਸਤੈਦੀ ਨਾਲ ਲੱਗੀ ਹੋਈ ਹੈ ਸਰਕਾਰ, ਸਾਡੇ ਵਰਕਰਾਂ ਨੂੰ ਵੀ ਹਦਾਇਤ ਹੈ ਗਰਾਊਂਡ ਤੇ ਜਾਓ। ਉਹ ਭਾਈ ਉਹਦੇ 'ਚ ਜਿਹੜੇ ਮਰ ਰਹੇ ਪਿੰਡ ਨੇ ਤੇ ਉੱਜੜ ਰਹੀਆਂ ਫਸਲਾਂ ਨੇ, ਉਹ 'ਚ ਵੀ ਤੁਹਾਡੇ ਵਰਕਰ ਨੇ, ਉਹ ਉਹਦੇ 'ਚ ਵੀ ਸਾਰੀਆਂ ਪਾਰਟੀਆਂ ਦੇ ਬੰਦੇ ਨੇ ਜਿਹੜੇ ਉੱਜੜ ਰਹੇ ਨੇ। ਤੁਹਾਡੇ ਵਰਕਰ ਕਿਤੇ ਫੌਜ ਬਾਹਰ ਬੈਠੀ ਹੈ ਆਲੇ ਦੁਆਲੇ ਕਿ ਉਹ ਜਾ ਕੇ ਇਹ ਕਰਨਗੇ? ਬਾਕੀ ਵਰਕਰ ਜਾਂ ਨਾ ਵਰਕਰ ਦਾ ਕੁਐਸਚਨ ਨਹੀਂ, ਤੁਸੀਂ ਪੰਜਾਬੀ ਬੰਦਿਆਂ ਨੂੰ ਕਹਿ ਰਹੇ ਹੋ ਤਾਂ ਆਪਣੇ ਆਪ ਇੱਕ ਦੂਜੇ ਦੀ ਮਦਦ ਕਰ ਰਹੇ ਨੇ ਜਿਹੜੇ ਪਿੰਡਾਂ ਦੇ ਬੰਦੇ ਆਪਸ ਦੇ ਵਿੱਚ। ਗੌਰਮਿੰਟਾਂ ਤੋਂ ਉਹ ਲਾਜਿਸਟਿਕ ਭਾਲਦੇ ਹੁੰਦੇ ਨੇ, ਜ਼ਿਆਦਾ ਸਾਧਨ ਭਾਲਦੇ ਹੁੰਦੇ ਨੇ, ਸਪੋਰਟ ਭਾਲਦੇ ਹੁੰਦੇ ਨੇ, ਆਰਥਿਕ ਸਪੋਰਟ। ਉੱਥੇ ਥੈਲਿਆਂ ਦੇ ਟਰੱਕ ਜਾਂ ਜਿਹੜੇ ਕੀ ਕਰਨਾ, ਉਹ ਵਿਚਾਰੇ ਆਪ ਹੀ ਚੇਪਿਆਂ ਨਾਲ ਥੈਲੇ ਭਰ ਰਹੇ ਨੇ, ਉੱਥੇ ਲਾ ਰਹੇ ਨੇ, ਕਦੇ ਕੁਛ ਕਰ ਰਹੇ ਨੇ, ਕਦੇ ਕੁਛ ਕਰ ਰਹੇ ਨੇ, ਜਾਂ ਕੋਈ ਫੱਟੇ ਚਾਹੀਦੇ ਨੇ, ਜੋ ਵੀ ਚੀਜ਼ਾਂ ਚਾਹੀਦੀਆਂ ਨੇ। ਇੱਕ ਤਾਂ ਐਕਸਪਰਟ ਭਾਲਦੇ ਹੁੰਦੇ ਨੇ ਕਿ ਉੱਥੇ ਐਕਸਪਰਟ ਮੌਜੂਦ ਹੋਣ ਕਿ ਪੁਲ ਕਿਵੇਂ ਰੁਕਣਾ ਕਿਸ ਤਰੀਕੇ ਨਾਲ, ਦੂਜਾ ਸਾਧਨ ਭਾਲਦੇ ਹੁੰਦੇ ਨੇ। ਤੁਸੀਂ ਕਿੰਨੇ ਕੁ ਪੈਸੇ ਦਿੱਤੇ ਨੇ ਜ਼ਿਲ੍ਹਾ ਐਡਮਿਨਿਸਟ੍ਰੇਸ਼ਨਾਂ ਨੂੰ ਕਿ ਆਹ ਲਓ ਜੀ ਪੈਸੇ ਚੱਕੋ, ਜੇ ਮੈਕਸਿਮਮ ਨੁਕਸਾਨ ਨਾ ਹੋਵੇ ਇਹਨੂੰ ਰੋਕਣਾ। ਉਹਨਾਂ ਤੇ ਗਵਰਨਮੈਂਟ ਕੀ ਕਰ ਰਹੀ ਹੈ, ਉਸ ਪਾਸੇ ਵੱਲ ਗਵਰਨਮੈਂਟ ਦਾ ਕੁਝ ਨਹੀਂ ਦਿਖਾਈ ਦੇ ਰਿਹਾ। ਕੋਈ ਇੱਕ ਬਿਆਨ ਵੀ ਨਹੀਂ ਦੇਖਿਆ ਲਿਪ ਸਰਵਿਸ ਦੇ ਤੌਰ ਤੇ ਕਿ ਇੰਨੇ ਪੈਸੇ ਰਿਲੀਜ਼ ਕਰਤੇ ਹੜ੍ਹ ਪ੍ਰਭਾਵਿਤ ਮਾਮਲਿਆਂ ਦੇ ਵਿੱਚ, ਉਹ ਆਪਣੇ ਆਪ ਡਿਪਟੀ ਕਮਿਸ਼ਨਰ ਜਾਂ ਬਾਕੀ ਕਰਨਗੇ ਜੀ ਅੱਗੇ ਜਾ ਕੇ ਜਾਂ ਬਾਕੀ, ਉਹ ਵੀ ਨਹੀਂ ਦੇਖੇ। ਗਿਰਦੌਰੀ ਕਰਾਵਾਂਗੇ, ਗਿਰਦੌਰੀ ਕਰਾ ਕੇ ਦੇਖਾਂਗੇ, ਜਿਹੜਾ ਗਿਰਦੌਰੀ ਤੋਂ ਪਹਿਲਾਂ ਦਾ ਨੁਕਸਾਨ ਰੋਕਣਾ ਹੈ ਉਹਦੇ 'ਚ ਤੁਸੀਂ ਕੀ ਕਰ ਰਹੇ ਹੋ। ਇਹਦੇ 'ਚ ਹੁਣ ਨੁਕਸਾਨ ਹੋਣਗੇ ਜੇ ਪਤਾ ਲੱਗੂਗਾ, ਹਜੇ ਤਾਂ ਲੋਕ ਇਮੀਡੀਏਟ ਜਿਹੜੇ ਕੈਮਰੇ ਵੀ ਫੋਕਸ ਉੱਥੇ ਨੇ। ਇਹ ਕੇਵਲ ਇਹਦਾ ਨਹੀਂ ਹੁੰਦਾ, ਜਦੋਂ ਹੜ੍ਹ ਆ ਜਾਂਦੇ ਨੇ, ਹੜ੍ਹਾਂ ਦੇ ਨਾਲ ਕਈ ਬਿਮਾਰੀਆਂ ਵੀ ਪੈਦਾ ਹੋ ਜਾਂਦੀਆਂ ਨੇ, ਉਦੋਂ ਬਾਅਦ ਪਾਣੀ ਖੜਾ ਰਹਿੰਦਾ ਕੁਝ ਦੇਰ, ਪਾਣੀ ਤਪ ਜਾਂਦਾ, ਬਿਮਾਰੀਆਂ ਉਹਦੇ ਚ ਆਉਂਦੀਆਂ ਨੇ, ਕਈ ਪਸ਼ੂਆਂ ਦੀਆਂ ਮੌਤਾਂ ਹੋਈਆਂ ਹੁੰਦੀਆਂ ਨੇ, ਉੱਥੇ ਸਮੈਲ ਮਾਰਨ ਲੱਗ ਜਾਂਦੀ ਹੈ। ਬੜੀਆਂ ਹੀ ਚੀਜ਼ਾਂ ਇਹ ਤੋਂ ਬਾਅਦ ਦੀਆਂ ਵੀ ਨੇ ਹਜੇ, ਜਿਹੜੀਆਂ ਹੁਣ ਤਾਂ ਹੜ੍ਹ 'ਚ ਕੇਵਲ ਹੜ੍ਹ ਦਾ ਵੇਗ ਰੋਕਣਾ, ਤੇ ਅਗਲੀਆਂ ਚੀਜ਼ਾਂ ਬਾਰੇ ਵੀ ਕੋਈ ਗੱਲ ਹੋ ਰਹੀ ਹੈ ਜਾਂ ਨਹੀਂ ਹੋ ਰਹੀ, ਉਹਨਾਂ ਬਿਮਾਰੀਆਂ ਨੂੰ ਕਿਵੇਂ ਰੋਕਣਾ ਜਾਂ ਬਾਕੀ ਦੀਆਂ ਚੀਜ਼ਾਂ ਕੀ ਰੋਕਣੀਆਂ ਨੇ, ਇਹ ਕਾਫੀ ਜ਼ਿਆਦਾ ਟੇਢਾ। ਪਰ ਹੁਣ ਚੀਫ ਮਿਨਿਸਟਰ ਦਾ ਕਹਿੰਦੇ ਆਏ ਆ ਸਿੱਧੇ ਤਾਮਿਲਨਾਡੂ ਤੋਂ ਉਹ ਗੁਰਦਾਸਪੁਰ ਤੇ ਪਠਾਨਕੋਟ ਜਾ ਰਹੇ ਨੇ ਅੱਜ, ਤੇ ਪਠਾਨਕੋਟ ਤੇ ਗੁਰਦਾਸਪੁਰ ਜਾਇਓ, ਮੋਸਟ welcome. ਰੌਲਾ ਇਹ ਹੁੰਦਾ ਕਿ ਜੇ ਤੁਹਾਡਾ ਢਾਂਚਾ ਕੰਮ ਨਹੀਂ ਕਰਦਾ, ਪ੍ਰਸ਼ਾਸਨ ਉਸ ਲੈਵਲ ਤੇ ਮੁਸਤੈਦ ਨਹੀਂ ਹੈ, ਕੰਮ ਨਹੀਂ ਕਰਦਾ, ਸਮਾਂ ਰਹਿੰਦੇ ਤੁਸੀਂ ਕਿਉਂ ਨਹੀਂ ਕੀਤਾ? ਡਰੇਨਾਂ ਦੀਆਂ ਸਫਾਈਆਂ ਅੱਜ ਕੱਲ੍ਹ ਅੰਦਾਜ਼ੇ ਮਹੀਨਿਆਂ ਬੱਧੀ ਹੋ ਜਾਂਦੇ ਨੇ ਜਿਹੜੇ ਸਰਕਾਰੀ ਤੰਤਰ ਨੂੰ ਕਿ ਕਿੰਨੇ ਕੁ ਪਾਣੀ ਆਉਣ ਦੀ ਉਮੀਦ ਹੈ, ਕਿੰਨੇ ਕੁ ਬਾਕੀ ਦੀਆਂ ਚੀਜ਼ਾਂ ਕਰਨ ਦੀ ਉਮੀਦ ਹੈ। ਉਹ ਪ੍ਰੀਕਾਸ਼ਨ, ਉਹ ਸਾਵਧਾਨੀ ਕੀ ਲਈ ਲੋਕ ਇਹ ਜਾਣਨਾ ਚਾਹੁੰਦੇ ਨੇ ਤੁਸੀਂ ਇਸ ਸਾਰੇ ਮਾਮਲੇ ਦੇ ਵਿੱਚ।
ਇਸ ਲਈ ਜਿਹੜਾ ਸਾਰਾ ਬਹੁਤ ਬੜਾ ਮਾਮਲਾ ਹੈ, ਇਹਦੇ ਤੇ ਸਰਕਾਰ ਦੀ ਫਜ਼ੀਹਤ ਹੋਣ ਹੈ ਔਰ ਹੋਣੀ ਚਾਹੀਦੀ ਵੀ ਹੈ।
ਬਿਲਕੁਲ ਜੀ।
ਲੋਕ ਉਹੀ ਜੁਮਲੇ ਬਾਰ-ਬਾਰ ਛੱਡ ਰਹੇ ਨੇ, ਮੁਰਗੀ ਦਾ ਦਿਆਂਗੇ, ਫਲਾਣੇ ਦਾ ਦਿਆਂਗੇ।
ਹੂੰ
ਕੀ ਤੁਸੀਂ ਕੁਝ ਵਧਾ ਕੇ ਦਿਓਗੇ? ਹਾਲਾਤ ਦੇ ਮੁਤਾਬਕ ਮਹਿੰਗਾਈ ਵੀ ਪੰਜ ਪਰਸੈਂਟ ਤਾਂ ਹਰ ਸਾਲ ਵੱਧਦੀ ਹੈ। ਇਹ ਜਿਹੜਾ ਤੁਸੀਂ ਰਿਆਇਤ ਰੱਖੀ ਹੋਈ ਹੈ, ਇਹ ਕਿੰਨੀ ਪੁਰਾਣੀ ਹੈ? ਉਹਦੇ ਚ ਜੇ ਉਹ ਇਨਫਲੇਸ਼ਨ ਜੋੜ ਲਓਗੇ ਤਾਂ ਕਿੰਨੀ ਬਣਦੀ ਹੈ?
ਹੂੰ
ਹੋਰ ਕੋਈ ਚੀਜ਼ਾਂ ਉਧਰ ਵੀ ਤਾਂ ਸੋਚੋ ਨਾ, ਉਹਦੇ ਉਸ ਮਾਮਲੇ ਦੇ ਕਰਕੇ ਵੀ ਲਿਆਓ ਕਿਸੇ ਨਾ ਕਿਸੇ ਰੂਪ ਦੇ ਵਿੱਚ।
ਬਿਲਕੁਲ।
ਐ ਤਾਂ ਕਿ ਸਾਰੇ ਲੋਕਾਂ ਨੇ ਕਿਹਾ, ਹਰ ਪਾਰਟੀ ਨੇ ਕਿਹਾ, ਅਕਾਲੀ ਦਲ ਬਾਦਲ ਨੇ ਕਿਹਾ ਜੀ ਸਾਰੇ ਸਾਡੇ ਵਲੰਟੀਅਰ ਉੱਥੇ ਜਾਣ, ਐਸਜੀਪੀਸੀ ਨੇ ਗੁਰਦੁਆਰਾ ਸਾਹਿਬਾਨ ਨੂੰ ਕਿਹਾ ਕਿ ਤੁਸੀਂ ਭਾਈ ਲੰਗਰ ਜਾਂ ਬਾਕੀ ਜਾਂ, ਉਹ ਤਾਂ ਇੱਕ ਜਿਹੜਾ ਇੱਕ ਸਮਾਜਿਕ ਰੋਲ ਨੇ ਉਹ ਇੱਕ ਅਲੱਗ ਗੱਲ ਹੈ, ਪਰ ਸਰਕਾਰੀ ਰੋਲ ਜਿਹੜਾ ਇਹ ਬਹੁਤ ਕਰੂਸ਼ਲ ਹੁੰਦਾ ਔਰ ਸਰਕਾਰ ਤੇ ਸਵਾਲ ਉਠਾਏ ਵੀ ਜਾਂਦੇ ਨੇ ਕਿਉਂਕਿ ਲੋਕਾਂ ਨੇ ਉਹਨੂੰ ਚੁਣਿਆ।
ਲੰਗਰ ਦਾ ਪਾਣੀ ਦਾ।
ਔਰ ਜੇ ਉਹ ਆਪਣਾ ਕਾਮਯਾਬੀ ਨਾਲ ਨਹੀਂ ਤਾਂ ਲੋਕ ਵੈਸੇ ਦੂਸ਼ਣਬਾਜ਼ੀ ਨਹੀਂ ਕਰਦੇ। ਜੇ ਤੁਸੀਂ ਨਾਲ ਜੁਟੇ ਹੋਵੋ ਨਾ ਤਾਂ ਲੋਕ ਤਾਂ ਸਗੋਂ ਤੁਹਾਡੀ ਮਾਨਤਾ ਵੀ ਯਾਰ ਸਾਡੇ ਨਾਲ ਲੱਗੇ ਹੋਏ ਨੇ ਬੰਦੇ, ਮਾਮਲਾ ਭਾਵੇਂ ਹੱਲ ਹੋਇਆ ਭਾਵੇਂ ਨਹੀਂ ਹੋਇਆ। ਜੇ ਤੁਸੀਂ ਦਿਖਾਈ ਨਾ ਦਿਓ ਇੰਨੇ ਇੰਨੇ ਦਿਨ, ਹੁਣ ਜਾ ਕੇ ਆਪਣਾ ਸ਼ਕਲ ਦਿਖਾਓ ਤਾਂ ਲੋਕਾਂ 'ਚ ਗੁੱਸਾ ਹੋਏਗਾ ਵੀ ਹੁਣ ਕੀ ਕਰਨਾ ਹੈ, ਹੁਣ ਤਾਂ ਮਤਲਬ ਉਜੜ ਗਿਆ ਜੋ ਮਾਮਲਾ ਉਜੜ ਗਿਆ ਸੀ।
ਬਿਲਕੁਲ। ਹੂੰ ਬਰਬਾਦ ਹੋ ਲਿਆ ਬਹੁਤ।
ਬਾਗ ਉਜੜਨ ਤੋਂ ਬਾਅਦ ਤੇ ਬਾਕੀ ਜਿਵੇਂ ਕਹਿੰਦੇ ਨੇ ਉਜੜੇ ਬਾਗਾਂ ਦੇ ਗਾਲੜ ਪਟਵਾਰੀ, ਤੇ ਤੁਸੀਂ ਪਟਵਾਰੀ ਬਣ ਕੇ ਆ ਗਏ ਹੋ, ਹੁਣ ਤਾਂ ਕੋਈ ਫਾਇਦਾ ਨਹੀਂ ਹੈ। ਇਸ ਲਈ ਸਰਕਾਰਾਂ ਨੂੰ ਇਹਨਾਂ ਚੀਜ਼ਾਂ ਦੇ ਜਵਾਬ ਦੇਣੇ ਚਾਹੀਦੇ। ਜੇ ਵਾਕਈ ਸਰਕਾਰ ਨੇ ਕੀਤਾ, ਪੈਂਤੀ ਸੌ ਪ੍ਰੈਸ ਕਾਨਫਰੰਸ ਇਹ ਤੋਂ ਪਹਿਲਾਂ ਕਰਦੇ ਨੇ, ਹੁਣ ਦੱਸ ਦੇਣ ਵੀ ਅਸੀਂ ਤਾਂ ਕਰ ਰਹੇ ਹਾਂ ਜੀ ਇੱਥੇ, ਤੁਸੀਂ ਤੁਹਾਨੂੰ ਦਿਖ ਨਹੀਂ ਰਿਹਾ ਜਾਂ ਲੋਕਾਂ ਨੂੰ ਦਿਖਾਈ ਨਹੀਂ ਦੇ ਰਿਹਾ। ਕੋਈ ਪ੍ਰੈਸ ਕਾਨਫਰੰਸਾਂ ਰੁਕ ਕਿਉਂ ਗਈਆਂ?
ਨਹੀਂ ਨਹੀਂ
ਉਹ ਸਾਰਾ ਮਾਮਲਾ ਵੀ ਖਤਮ ਹੋ ਗਿਆ।
ਸਰਦਾਰ ਹਮੀਰ ਸਿੰਘ ਜੀ, ਕੱਲ ਦੇ ਬੋਲ ਰਹੇ ਨੇ ਪੰਜਾਬ ਸਰਕਾਰ ਦੇ ਨੁਮਾਇੰਦੇ ਆਮ ਆਦਮੀ ਪਾਰਟੀ ਦੇ, ਕਿਉਂਕਿ ਸੌਰਵ ਭਾਰਦਵਾਜ ਤੇ ਈਡੀ ਦੀ ਰੇਡ ਪਈ ਹੈ। ਕੱਲ ਦੇ ਲਗਾਤਾਰ ਬੋਲ ਰਹੇ ਨੇ ਉਸ ਮੁੱਦੇ ਤੇ, ਪੰਜਾਬ ਦੇ ਮੁੱਦੇ ਤੇ ਨਹੀਂ ਕਿਤੇ ਦਿਖ ਰਹੇ, ਉਸ ਮੁੱਦੇ ਦਾ ਫਿਕਰ ਜ਼ਿਆਦਾ ਹੈ, ਮਤਲਬ ਦਿੱਲੀ ਦਾ ਫਿਕਰ ਜ਼ਿਆਦਾ ਹੈ, ਪੰਜਾਬ ਦਾ ਨਹੀਂ ਹੈ।